ਪਰਮੇਸ਼ਰ ਦਾ ਕੋਈ ਇੱਕ ਪੱਕਾ ਟਿਕਾਣਾ ਨਹੀਂ ਅਸੀਂ ਕਹਿ ਸਕਦੇ ਪਰਮਾਤਮਾ ਇਸੇ ਗੁਰਦੁਆਰੇ ਵਿੱਚ ਰਹਿੰਦਾ ਜਾਂ ਪਰਮਾਤਮਾ ਇਸੇ ਇੱਕ ਮੰਦਿਰ ਵਿੱਚ ਰਹਿੰਦਾ, ਐਸੇ ਇੱਕ ਮਸਜਿਦ ਵਿੱਚ ਰਹਿੰਦਾ। ਇਹਨਾਂ ਭਰਮਾਂ ਤੋਂ ਤੇ ਸਤਿਗੁਰੂ ਨੇ ਸਾਨੂੰ ਬਾਹਰ ਕੱਢਿਆ। ਧਰਮ ਸਥਾਨ ਜਿੰਨੇ ਨੇ ਉਹ ਧਰਮ ਸਿੱਖਣ ਵਾਸਤੇ ਨੇ, ਜਿੱਥੇ ਆ ਕੇ ਇਨਸਾਨ ਨੇ ਧਰਮ ਦੇ ਗੁਣਾਂ ਨੂੰ ਗ੍ਰਹਿਣ ਕਰਨਾ ਹੈ, ਇਹ ਵਿਚਾਰ ਸਿੱਖਣੀ ਹੈ ਕਿ ਮੈਂ ਆਪਣੀ ਜ਼ਿੰਦਗੀ ਵਿੱਚ ਧਰਮ ਕਿਵੇਂ ਕਮਾ ਸਕਦਾ ਤੇ ਸਮਾਜ ਦੀ ਸੇਵਾ ਕਿਵੇਂ ਕਰ ਸਕਦਾ। ਧਾਰਮਿਕ ਸਥਾਨਾਂ ਬਾਰੇ ਇਹ ਭਰਮ ਨਹੀਂ ਪਾਲਣਾ ਕਿ ਧਾਰਮਿਕ ਸਥਾਨਾਂ ਵਿੱਚ ਰੱਬ ਰਹਿੰਦਾ, ਉਹ ਸਾਰੇ ਬ੍ਰਹਿਮੰਡ ਵਿੱਚ ਹੀ ਹੈ। ਅੱਧੇ ਬੂਹੇ ਨੂੰ ਉਚਾਰਨ ਕਰਨਾ ਹੈ ਤੇ ਅਸੀਂ ਤੱਤੇ ਥੱਲੇ ਔਂਕੜ ਤੇ ਐੜਾ ਲਾ ਕੇ ਤੋ ਪ੍ਰਸਾਦ ਇੰਜ ਪੜ੍ਹ ਸਕਦੇ ਹਾਂ। ਕਈ ਵੀਰ ਉਚਾਰਨ ਕਰਦੇ ਨੇ ਤੁਐ ਪ੍ਰਸਾਦ, ਤੇ ਉਹ ਇੱਕ ਨੂੰ ਦਾਸ ਨੇ ਬੇਨਤੀ ਵੀ ਕੀਤੀ ਸੀ ਵੀ ਇਹ ਕਿਸੇ ਵੀ ਅਸੂਲ ਦੇ ਨਾਲ ਦੁਲਾਵਾਂ ਨਹੀਂ ਬਣ ਸਕਦੀਆਂ। ਅਸੀਂ ਐਵੇਂ ਧੱਕੇ ਦੇ ਨਾਲ ਤੁਐ ਪ੍ਰਸਾਦ ਕਰਾਂਗੇ ਤਾਂ ਉਹ ਗਲਤ ਹੋ ਜਾਏਗਾ। ਸੋ ਤੋ ਪ੍ਰਸਾਦ ਅੱਧਾ ਬਹੂਆ, ਜਾਂ ਫਿਰ ਇਹਨੂੰ ਉਚਾਰਨ ਕਰਨ ਦਾ ਉਹ ਤਰੀਕਾ ਜਿਹੜਾ ਗਿਆਨੀ ਜੋਗਿੰਦਰ ਸਿੰਘ ਤਲਵਾੜਾ ਜੀ ਨੇ ਦੱਸਿਆ ਹੈ, ਤੋ ਪ੍ਰਸਾਦ ਤੱਤੇ ਥੱਲੇ ਔਂਕੜ ਤੇ ਐੜਾ ਲਗਾ ਕੇ ਤੋ ਪ੍ਰਸਾਦ। ਸਾਰਿਆਂ ਥਾਵਾਂ ਤੇ ਸਾਰੇ ਜੀਵ ਮੰਨ ਰਹੇ ਨੇ, ਉਹ ਵੀ ਮੰਨ ਰਹੇ ਨੇ ਜਿਹੜੇ ਇਸ ਗੱਲ ਦਾ ਦਾਅਵਾ ਕਰਦੇ ਨੇ ਅਸੀਂ ਪਰਮਾਤਮਾ ਨੂੰ ਨਹੀਂ ਮੰਨਦੇ, ਅਸੀਂ ਨਹੀਂ ਮੰਨਦੇ ਦੁਨੀਆ ਦੇ ਵਿੱਚ ਕੋਈ ਪਰਮਾਤਮਾ ਵੀ ਹੁੰਦਾ ਹੈ। ਉਹ ਕਿਵੇਂ ਮੰਨ ਰਹੇ ਨੇ? ਪਰਮਾਤਮਾ ਦਾ ਹੁਕਮ ਮੰਨਣਾ ਪੈ ਰਿਹਾ ਸਾਰਿਆਂ ਨੂੰ। ਉਹਦੇ ਹੁਕਮ ਦੇ ਵਿੱਚ ਜੰਮੇ ਨੇ, ਉਹਦੇ ਹੁਕਮ ਦੇ ਵਿੱਚ ਉਹਨਾਂ ਦਾ ਸਰੀਰ ਵਿਕਾਸ ਕਰ ਰਿਹਾ ਹੈ, ਉਹਦੇ ਹੁਕਮ ਦੇ ਵਿੱਚ ਕੇਸ ਕਾਲਿਆਂ ਤੋਂ ਸਫੇਦ ਹੋਣਗੇ, ਉਹਦੇ ਹੁਕਮ ਦੇ ਵਿੱਚ ਇੱਕ ਦਿਨ ਮੌਤ ਵੀ ਆ ਜਾਏਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਰਬੱਤ ਸੰਗਤ ਦਾ ਇੱਕ ਵਾਰ ਫਿਰ ਤੋਂ ਦਾਸ ਦੇ YouTube channel ਤੇ ਸਵਾਗਤ ਹੈ। ਜਿਵੇਂ ਕਿ ਇਸ ਚੈਨਲ ਦੇ ਨਾਲ ਜੁੜੀ ਹੋਈ ਸਰਬੱਤ ਸੰਗਤ ਇਸ ਗੱਲ ਤੋਂ ਪਹਿਲਾਂ ਤੋਂ ਹੀ ਜਾਣੂ ਹੈ ਕਿ ਇਸ ਚੈਨਲ ਤੇ ਅਸੀਂ ਸੱਚੇ ਪਾਤਸ਼ਾਹ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ gurbani ਦੀ ਸੰਥਿਆ ਅਤੇ ਨਾਲ ਹੀ ਸੰਖੇਪ ਵਿਚਾਰ ਸੰਗਤ ਦੇ ਨਾਲ ਸਾਂਝੇ ਕਰ ਰਹੇ ਹਾਂ। ਸਾਧ ਸੰਗਤ ਜੀ, ਹੁਣ ਤੱਕ ਜਪਜੀ ਸਾਹਿਬ ਜੀ ਦੀ ਪਾਵਨ ਬਾਣੀ ਦੀ ਸੰਪੂਰਨ ਵਿਚਾਰ ਇਸ ਚੈਨਲ ਦੇ ਉੱਪਰ ਸਾਂਝੀ ਕੀਤੀ ਜਾ ਚੁੱਕੀ ਹੈ। ਜਿਨ੍ਹਾਂ ਸੰਗਤਾਂ ਨੇ ਅਜੇ ਤੱਕ ਉਹਨਾਂ ਵੀਡੀਓਜ਼ ਨੂੰ ਨਹੀਂ ਵੇਖਿਆ ਹੈ, ਆਪ ਜੀ ਉੱਪਰ ਆਈ ਬਟਨ ਤੇ ਕਲਿੱਕ ਕਰਕੇ ਉਹਨਾਂ ਵੀਡੀਓਜ਼ ਨੂੰ ਵੇਖ ਸਕਦੇ ਹੋ, ਜਾਂ ਫਿਰ ਇਸ ਚੈਨਲ ਦੇ ਉੱਪਰ ਵਿਜ਼ਿਟ ਕਰਕੇ ਤੁਸੀਂ ਦਾਸ ਨੇ ਉੱਥੇ ਇੱਕ ਪਲੇਲਿਸਟ ਤਿਆਰ ਕਰ ਦਿੱਤੀ ਹੈ, ਆਪ ਜੀ ਉਸ ਪਲੇਲਿਸਟ ਦੇ ਉੱਪਰ ਜਾ ਕਰਕੇ ਤੇ ਉਹਨਾਂ ਵੀਡੀਓਜ਼ ਨੂੰ ਜ਼ਰੂਰ ਇੱਕ ਵਾਰ ਵੇਖੋ। ਸੋ ਜਪਜੀ ਸਾਹਿਬ ਦੀ ਵਿਚਾਰ ਤੋਂ ਬਾਅਦ ਅਸੀਂ ਜਾਪ ਸਾਹਿਬ ਜੀ ਦੀ ਪਾਵਨ ਬਾਣੀ ਦੀ ਸੰਥਿਆ ਅਤੇ ਸੰਖੇਪ ਵਿਚਾਰ ਆਰੰਭ ਕੀਤੀ ਹੋਈ ਹੈ, ਜਿਸ ਦੇ ਕਿ ਹੁਣ ਤੱਕ 78 ਪਦਿਆਂ ਦੀ ਵਿਚਾਰ ਮੁਕੰਮਲ ਹੋ ਚੁੱਕੀ ਹੈ। ਅੱਜ ਦੀ ਇਸ ਵੀਡੀਓ ਤੋਂ ਅਸੀਂ 79 ਨੰਬਰ ਪਦੇ ਤੋਂ ਲੈ ਕਰਕੇ ਜੋ ਅਗਲੀ ਵਿਚਾਰ ਹੈ ਉਹਦੇ ਬਾਰੇ ਵਿਚਾਰ ਆਪ ਸੰਗਤ ਦੇ ਨਾਲ ਸਾਂਝੇ ਕਰਨ ਦਾ ਯਤਨ ਕਰਾਂਗੇ। ਸਾਧ ਸੰਗਤ ਜੀ, ਕੁਝ ਇੱਕ ਖਾਸ ਰੁਝੇਵੇਂ ਹੋਣ ਕਰਕੇ ਕੁਝ ਦਿਨਾਂ ਦਾ ਵਿੱਚ ਗੈਪ ਪਿਆ ਹੈ, ਵੀਡੀਓਜ਼ ਅਪਲੋਡ ਨਹੀਂ ਸੀ ਕੀਤੀਆਂ ਜਾ ਰਹੀਆਂ। ਸੋ ਅਗਲੇ ਦਿਨਾਂ ਦੇ ਵਿੱਚ ਯਤਨ ਕਰਾਂਗੇ ਕਿ ਲਗਾਤਾਰ ਵੀਡੀਓਜ਼ ਜੋ ਹਨ ਉਹ ਸੰਗਤ ਦੇ ਨਾਲ ਸਾਂਝੀਆਂ ਕੀਤੀਆਂ ਜਾਣ, ਤਾਂ ਕਿ ਜਲਦੀ ਤੋਂ ਜਲਦੀ ਸਤਿਗੁਰੂ ਜੀ ਦੀ ਪਾਵਨ ਬਾਣੀ ਜਾਪ ਸਾਹਿਬ ਦੀ ਜੋ ਵਿਆਖਿਆ ਹੈ ਉਹ ਮੁਕੰਮਲ ਕੀਤੀ ਜਾ ਸਕੇ। ਸੋ ਆਓ ਸਾਧ ਸੰਗਤ ਜੀ, ਆਪਾਂ ਅਗਲੀ ਵਿਚਾਰ ਆਰੰਭ ਕਰੀਏ। 79 ਨੰਬਰ ਪੱਦੇ ਤੋਂ ਸਤਿਗੁਰੂ ਜੀ ਇੱਥੇ ਇੱਕ ਨਵਾਂ ਛੰਦ ਆਰੰਭ ਕਰ ਰਹੇ ਨੇ, ਜਿਸ ਦਾ ਨਾਮ ਗੁਰੂ ਪਾਤਸ਼ਾਹ ਜੀ ਨੇ ਦਿੱਤਾ ਹੈ ਰੁਆਲ ਛੰਦ। ਸੋ ਜਿਵੇਂ ਪਿਛਲੇ ਛੰਦ ਸਨ, ਜਿਹਦੇ ਵਿੱਚ ਸੀ ਛਪੈ ਛੰਦ, ਭੁਜੰਗ ਪ੍ਰਿਆਤ ਛੰਦ, ਚਰਪਟ ਛੰਦ, ਉਸੇ ਤਰੀਕੇ ਦੇ ਨਾਲ ਸਤਿਗੁਰੂ ਜੀ ਨੇ ਇੱਕ ਹੋਰ ਛੰਦ ਇਸ ਜਗ੍ਹਾ ਤੇ ਵਰਤਿਆ ਹੈ, ਜਿਸ ਦਾ ਨਾਮ ਗੁਰੂ ਪਾਤਸ਼ਾਹ ਜੀ ਨੇ ਦਿੱਤਾ ਹੈ ਰੁਆਲ ਛੰਦ। ਸੋ ਮਹਾਰਾਜ ਜੀ ਦੇ ਬਚਨ ਨੇ ਰੁਆਲ ਛੰਦ ਤਵ ਪ੍ਰਸਾਦ, ਆਦ ਰੂਪ ਅਨਾਦ ਮੂਰਤ ਅਜੋਨ ਪੁਰਖ ਅਪਾਰ, ਸਰਬ ਮਾਨ ਤ੍ਰਿਮਾਨ ਦੇਵ ਅਭੇਵ ਆਦ ਉਧਾਰ, ਸਰਬ ਪਾਲਕ ਸਰਬ ਘਾਲਕ ਸਰਬ ਕੋ ਪੁਨ ਕਾਲ, ਜਤਰ ਤਤਰ ਬਿਰਾਜਹੀ ਅਵਧੂਤ ਰੂਪ ਰਸਾਲ। ਮਹਾਰਾਜ ਜੀ ਫਰਮਾਉਂਦੇ ਨੇ ਰੁਆਲ ਛੰਦ ਤਵ ਪ੍ਰਸਾਦ। ਰੁਆਲ ਛੰਦ ਇਸ ਛੰਦ ਦਾ ਨਾਮ ਹੈ। ਤਵ ਪ੍ਰਸਾਦ ਸ਼ਬਦ ਦਾ ਅਰਥ ਹੈ ਵਾਹਿਗੁਰੂ ਜੀ ਤੁਹਾਡੀ ਕਿਰਪਾ ਦੇ ਨਾਲ। ਪ੍ਰਸਾਦ ਸ਼ਬਦ ਦਾ ਭਾਵ ਬਣਦਾ ਹੈ ਕਿਰਪਾ, ਤੇ ਤਵ ਪ੍ਰਸਾਦ ਦਾ ਅਰਥ ਹੋ ਗਿਆ ਤੁਹਾਡੀ ਕਿਰਪਾ, ਆਪ ਜੀ ਦੀ ਕਿਰਪਾ। ਜਿਵੇਂ ਕਿ ਪਿਛਲੇ ਦਿਨਾਂ ਦੇ ਦੌਰਾਨ ਵੀ ਆਪਾਂ ਬਚਨ ਸਾਂਝੇ ਕੀਤੇ ਸਨ, ਜਦੋਂ ਤੱਤੇ ਦੇ ਪੈਰ ਦੇ ਵਿੱਚ ਅੱਧਾ ਵਵਾ ਹੁੰਦਾ ਹੈ, ਇਸ ਨੂੰ ਅਸੀਂ ਪੂਰੇ ਰੂਪ ਦੇ ਵਿੱਚ ਤਵ ਉਚਾਰਨ ਨਹੀਂ ਕਰਨਾ ਹੈ। ਜੇ ਤੱਤਾ ਤੇ ਵਵਾ ਪੂਰਾ ਲਾ ਕੇ ਪੜਾਂਗੇ ਤਾਂ ਫਿਰ ਉਹ ਗਲਤ ਹੋ ਜਾਏਗਾ, ਕਿਉਂਕਿ ਇੱਥੇ ਅੱਧਾ ਵਵਾ ਗੁਰੂ ਪਾਤਸ਼ਾਹ ਜੀ ਨੇ ਪੈਰ ਦੇ ਵਿੱਚ ਪਾਇਆ ਹੈ। ਸੋ ਇਹਦਾ ਉਚਾਰਨ ਕਰਾਂਗੇ ਤਵ ਪ੍ਰਸਾਦ। ਅੱਧੇ ਵਵੇ ਨੂੰ ਅੱਧੇ ਦੇ ਹਿਸਾਬ ਦੇ ਨਾਲ ਹੀ ਉਚਾਰਨ ਕਰਾਂਗੇ। ਜਾਂ ਫਿਰ ਇਹਦਾ ਜੋ ਪਿਛਲੇ ਦਿਨਾਂ ਦੇ ਵਿੱਚ ਵੀ ਦਾਸ ਨੇ ਬੇਨਤੀ ਕੀਤੀ ਸੀ, ਗਿਆਨੀ ਜੋਗਿੰਦਰ ਸਿੰਘ ਤਲਵਾੜਾ ਜੀ ਨੇ ਨਿਤਨੇਮ ਦੀ ਸਟੀਕ ਕੀਤੀ ਹੈ, ਉਹਨਾਂ ਨੇ ਉਹਦੇ ਵਿੱਚ ਨਿਤਨੇਮ ਸਟੀਕ ਦੇ ਵਿੱਚ ਨਿਤਨੇਮ ਦੀ ਵਿਆਖਿਆ ਕੀਤੀ ਹੋਈ ਹੈ। ਉਹਦੇ ਵਿੱਚ ਆਪ ਜੀ ਨੇ ਜੋ ਪੈਰ ਦੇ ਵਿੱਚ ਵਵਾ ਹੈ ਇਹਨੂੰ ਉਚਾਰਨ ਕਰਨ ਦਾ ਤਰੀਕਾ ਦੱਸਿਆ, ਤੱਤੇ ਨੂੰ ਔਂਕੜ ਲਾ ਕੇ ਤੇ ਅਗਲੇ ਪਾਸੇ ਐੜਾ ਮੁਕਤਾ ਲਾ ਕੇ ਤੋ ਪ੍ਰਸਾਦ। ਭਾਵ ਕਿ ਜੇ ਅੱਧੇ ਵਵੇ ਨੂੰ ਉਚਾਰਨ ਕਰਨਾ ਹੈ ਤੇ ਅਸੀਂ ਤੱਤੇ ਥੱਲੇ ਔਂਕੜ ਤੇ ਐੜਾ ਲਾ ਕੇ ਤੋ ਪ੍ਰਸਾਦ ਇੰਜ ਪੜ੍ਹ ਸਕਦੇ ਹਾਂ। ਕਈ ਵੀਰ ਉਚਾਰਨ ਕਰਦੇ ਨੇ ਤੁਐ ਪ੍ਰਸਾਦ, ਤੇ ਉਹ ਇੱਕ ਨੂੰ ਦਾਸ ਨੇ ਬੇਨਤੀ ਵੀ ਕੀਤੀ ਸੀ ਵੀ ਇਹ ਕਿਸੇ ਵੀ ਅਸੂਲ ਦੇ ਨਾਲ ਦੁਲਾਮਾ ਨਹੀਂ ਬਣ ਸਕਦੀ। ਅਸੀਂ ਐਵੇਂ ਧੱਕੇ ਦੇ ਨਾਲ ਤੁਐ ਪ੍ਰਸਾਦ ਕਰਾਂਗੇ ਤਾਂ ਉਹ ਗਲਤ ਹੋ ਜਾਏਗਾ। ਸੋ ਤੋ ਪ੍ਰਸਾਦ ਅੱਧਾ ਬਹੂਆ, ਜਾਂ ਫਿਰ ਇਹਨੂੰ ਉਚਾਰਨ ਕਰਨ ਦਾ ਉਹ ਤਰੀਕਾ ਜਿਹੜਾ ਗਿਆਨੀ ਜੋਗਿੰਦਰ ਸਿੰਘ ਤਲਵਾੜਾ ਜੀ ਨੇ ਦੱਸਿਆ ਹੈ, ਤੋ ਪ੍ਰਸਾਦ ਤੱਤੇ ਥੱਲੇ ਔਂਕੜ ਤੇ ਐੜਾ ਲਗਾ ਕੇ ਤੋ ਪ੍ਰਸਾਦ। ਸੋ ਬਚਨ ਨੇ ਰੁਆਲ ਛੰਦ ਤਵ ਪ੍ਰਸਾਦ, ਆਦ ਰੂਪ ਅਨਾਦ ਮੂਰਤ ਅਜੋਨ ਪੁਰਖ ਅਪਾਰ। ਵਾਹਿਗੁਰੂ ਅਕਾਲ ਪੁਰਖ ਪਰਮਾਤਮਾ ਜੀ ਦੇ ਮਹਾਨ ਗੁਣ ਸਾਡੇ ਵਰਗਿਆਂ ਨੂੰ ਸਮਝਾਉਂਦਿਆਂ ਹੋਇਆਂ ਮਹਾਰਾਜ ਜੀ ਫਰਮਾਉਂਦੇ ਨੇ, ਆਦ ਰੂਪ। ਅਕਾਲ ਪੁਰਖ ਜੀ ਕੌਣ ਨੇ? ਜਿਹੜੇ ਸੰਸਾਰ ਦੇ ਆਦ ਤੋਂ ਨੇ। ਜਦੋਂ ਅਜੇ ਦੁਨੀਆ ਵੀ ਨਹੀਂ ਸੀ ਬਣੀ, ਜਦੋਂ ਅਜੇ ਸੰਸਾਰ ਨਹੀਂ ਸੀ ਬਣਿਆ, ਬ੍ਰਹਿਮੰਡ ਨਹੀਂ ਸੀ ਸਾਜਿਆ ਗਿਆ, ਪਰਮਾਤਮਾ ਤਾਂ ਉਦੋਂ ਵੀ ਸੀ। ਇਸ ਕਾਰਨ ਕਰਕੇ ਉਹਨੂੰ ਕਿਹਾ ਗਿਆ ਹੈ ਆਦ। ਉਹ ਸਾਰੇ ਸੰਸਾਰ ਦਾ, ਸਾਰੇ ਬ੍ਰਹਿਮੰਡ ਦਾ ਆਦ ਹੈ। ਆਦ ਰੂਪ, ਪਰਮਾਤਮਾ ਦਾ ਰੂਪ ਕੈਸਾ ਹੈ? ਆਦ ਤੋਂ ਹਮੇਸ਼ਾ ਰਹਿਣ ਵਾਲਾ। ਅਨਾਦ ਮੂਰਤ, ਮੂਰਤ ਸ਼ਬਦ ਦਾ ਅਰਥ ਤਸਵੀਰ ਨਹੀਂ, ਮੂਰਤ ਦਾ ਅਰਥ ਹੈ ਸ਼ਖਸੀਅਤ। ਤੇ ਸ਼ਬਦ ਵਰਤਿਆ ਅਨਾਦ ਮੂਰਤ। ਅਨਾਦ ਦਾ ਅਰਥ ਹੋ ਗਿਆ ਅਨਆਦ, ਭਾਵ ਕਿ ਜਿਹਦਾ ਆਦ ਨਾ ਹੋਵੇ। ਪਰਮਾਤਮਾ ਦੁਨੀਆ ਦਾ ਆਦ ਹੈ, ਪਰ ਖੁਦ ਪਰਮੇਸ਼ਰ ਦਾ ਕੋਈ ਆਦ ਨਹੀਂ, ਕਿਉਂਕਿ ਜਿਹਦਾ ਆਦ ਹੁੰਦਾ ਹੈ ਸਾਧ ਸੰਗਤ ਉਹਦਾ ਅੰਤ ਵੀ ਹੁੰਦਾ ਹੈ। ਸਾਡਾ ਸਾਰਿਆਂ ਦਾ ਆਦ ਹੈ, ਇੱਕ ਦਿਹਾੜੇ ਸਾਡਾ ਅੰਤ ਵੀ ਹੋ ਜਾਣਾ ਹੈ। ਪਰ ਪਰਮੇਸ਼ਰ ਹੈ ਅਨਾਦ, ਜਿਸ ਦਾ ਕੋਈ ਆਦ ਨਹੀਂ। ਆਦ ਰੂਪ ਅਨਾਦ ਮੂਰਤ ਅਜੋਨ ਪੁਰਖ ਅਪਾਰ। ਅਜੋਨ ਦਾ ਅਰਥ ਹੈ ਜਿਹੜਾ ਜੂਨਾਂ ਦੇ ਵਿੱਚ ਨਹੀਂ ਆਉਂਦਾ ਹੈ, ਜਨਮ ਤੋਂ ਰਹਿਤ, ਜਿਸ ਨੇ ਕਿਸੇ ਮਾਂ ਦੇ ਉਦਰ ਤੋਂ, ਮਾਂ ਦੀ ਕੁੱਖ ਤੋਂ ਜਨਮ ਨਹੀਂ ਲਿਆ ਹੈ। ਪੁਰਖ ਸ਼ਬਦ ਦਾ ਅਰਥ ਹੋ ਗਿਆ ਸਾਰਿਆਂ ਦੇ ਵਿੱਚ ਵਿਆਪਕ, ਤੇ ਅਪਾਰ ਸ਼ਬਦ ਦਾ ਅਰਥ ਹੋ ਗਿਆ ਬੇਅੰਤ। ਇਹ ਸਾਰੇ ਪਰਮਾਤਮਾ ਦੇ ਗੁਣ ਨੇ। ਆਦ ਰੂਪ ਅਨਾਦ ਮੂਰਤ ਅਜੋਨ ਪੁਰਖ ਅਪਾਰ, ਸਰਬਮਾਨ ਤ੍ਰਿਮਾਨ ਦੇਵ ਅਭੇਵ ਆਦ ਉਧਾਰ। ਹਜ਼ੂਰ ਫਰਮਾਉਂਦੇ ਸਰਬਮਾਨ, ਮਾਨ ਸ਼ਬਦ ਤੇ ਆਪਾਂ ਹਲਕਾ ਜਿਹਾ ਇੱਕ ਵਿਸ਼ਰਾਮ ਦਵਾਂਗੇ, ਛੋਟੀ ਜਮਕੀ ਦਵਾਂਗੇ। ਸਰਬਮਾਨ ਦਾ ਅਰਥ ਹੈ ਜਿਹੜਾ ਸਾਰਿਆਂ ਥਾਵਾਂ ਤੇ ਮੰਨਣ ਯੋਗ ਹੈ, ਜਾਂ ਇਉਂ ਕਹਿ ਲਈਏ ਜਿਸ ਨੂੰ ਸਾਰਿਆਂ ਥਾਵਾਂ ਤੇ ਸਾਰੇ ਜੀਵ ਮੰਨ ਰਹੇ ਨੇ। ਉਹ ਵੀ ਮੰਨ ਰਹੇ ਨੇ ਜਿਹੜੇ ਇਸ ਗੱਲ ਦਾ ਦਾਅਵਾ ਕਰਦੇ ਨੇ ਅਸੀਂ ਪਰਮਾਤਮਾ ਨੂੰ ਨਹੀਂ ਮੰਨਦੇ, ਅਸੀਂ ਨਹੀਂ ਮੰਨਦੇ ਦੁਨੀਆ ਦੇ ਵਿੱਚ ਕੋਈ ਪਰਮਾਤਮਾ ਵੀ ਹੁੰਦਾ ਹੈ। ਉਹ ਕਿਵੇਂ ਮੰਨ ਰਹੇ ਨੇ? ਪਰਮਾਤਮਾ ਦਾ ਹੁਕਮ ਮੰਨਣਾ ਪੈ ਰਿਹਾ ਸਾਰਿਆਂ ਨੂੰ। ਉਹਦੇ ਹੁਕਮ ਦੇ ਵਿੱਚ ਜੰਮੇ ਨੇ, ਉਹਦੇ ਹੁਕਮ ਦੇ ਵਿੱਚ ਉਹਨਾਂ ਦਾ ਸਰੀਰ ਵਿਕਾਸ ਕਰ ਰਿਹਾ ਹੈ, ਉਹਦੇ ਹੁਕਮ ਦੇ ਵਿੱਚ ਕੇਸ ਕਾਲਿਆਂ ਤੋਂ ਸਫੇਦ ਹੋਣਗੇ, ਉਹਦੇ ਹੁਕਮ ਦੇ ਵਿੱਚ ਇੱਕ ਦਿਨ ਮੌਤ ਵੀ ਆ ਜਾਏਗੀ। ਸੋ ਇਸ ਕਾਰਨ ਕਰਕੇ ਵਾਹਿਗੁਰੂ ਐਸਾ ਹੈ ਜਿਹਦਾ ਹੁਕਮ ਸਾਰੇ ਬ੍ਰਹਿਮੰਡ ਵਿੱਚ ਮੰਨਿਆ ਜਾ ਰਿਹਾ। ਉਹ ਵੀ ਮੰਨ ਰਹੇ ਨੇ ਜਿਹੜੇ ਆਸਤਕ ਨੇ, ਤੇ ਮੰਨ ਉਹ ਵੀ ਰਹੇ ਨੇ ਜਿਹੜੇ ਨਾਸਤਕ ਨੇ। ਸਰਬਮਾਨ ਤ੍ਰਿਮਾਨ ਦੇਵ, ਉਚਾਰਨ ਕਰਨਾ ਤ੍ਰਿਮਾਨ।
ਇਹਨੂੰ ਤਿਰਮਾਨ ਨਹੀਂ ਪੜਾਂਗੇ ਸਾਧ ਸੰਗਤ, ਤ੍ਰਿਮਾਨ। ਤੱਤੇ ਦੇ ਪੈਰ ਦੇ ਵਿੱਚ ਅੱਧਾ ਰਾਰਾ ਲੱਗਾ ਹੋਇਆ ਹੈ, ਨਾਲ ਤੱਤੇ ਸ਼ਬਦ ਨੂੰ ਸਿਹਾਰੀ ਲੱਗੀ ਹੋਈ ਹੈ। ਜਿਵੇਂ ਕਿ ਆਪਾਂ ਪਹਿਲਾਂ ਵੀ ਕਾਫੀ ਦਫਾ ਇਸ ਵਿਚਾਰ ਨੂੰ ਸਮਝਿਆ ਹੈ ਕਿ ਜਿਹੜੀ ਮਾਤਰਾ ਲੱਗਦੀ ਹੈ ਉਹ ਪੈਰ ਵਾਲੇ ਅੱਖਰ ਨੂੰ ਲੱਗਦੀ ਹੈ। ਜਿਵੇਂ ਇੱਥੇ ਤੱਤੇ ਦੇ ਪੈਰ ਵਿੱਚ ਅੱਧਾ ਰਾਰਾ ਹੈ, ਨਾਲ ਸਿਹਾਰੀ ਲੱਗੀ ਹੋਈ ਹੈ। ਜਿਹੜੀ ਸਿਹਾਰੀ ਹੈ ਇਹ ਰਾਰੇ ਸ਼ਬਦ ਤੇ ਉਚਾਰਨ ਹੋਏਗੀ ਤੇ ਉਚਾਰਨ ਹੋਏਗਾ ਤ੍ਰਿਮਾਨ। ਇਹਨੂੰ ਤਿਰਮਾਨ ਨਹੀਂ ਕਹਿਣਾ ਆਪਾਂ, ਤ੍ਰਿਮਾਨ। ਤ੍ਰਿਮਾਨ ਸ਼ਬਦ ਦਾ ਅਰਥ ਵਿਦਵਾਨਾਂ ਕੀਤਾ ਜੋ ਤਿੰਨਾਂ ਲੋਕਾਂ ਦੇ ਵਿੱਚ ਮੰਨਿਆ ਜਾ ਰਿਹਾ। ਤ੍ਰਿ ਦਾ ਅਰਥ ਹੋ ਗਿਆ ਤਿੰਨ, ਮਾਨ ਦਾ ਅਰਥ ਹੈ ਮੰਨਿਆ ਜਾਂਦਾ ਹੈ। ਤਿੰਨ ਲੋਕ ਕਿਹੜੇ ਸਨ ਜੀ ਜਿਹੜੇ ਲੋਕਾਂ ਨੇ ਮੰਨੇ? ਉਹ ਸਨ ਮਾਤ ਲੋਕ, ਆਕਾਸ਼ ਲੋਕ ਤੇ ਪਾਤਾਲ ਲੋਕ। ਮਾਤ ਲੋਕ ਮਤਲਬ ਧਰਤੀ, ਆਕਾਸ਼ ਲੋਕ ਮਤਲਬ ਉੱਪਰ ਅਸਮਾਨ ਤੇ ਪਾਤਾਲ ਲੋਕ ਮਤਲਬ ਧਰਤੀ ਦੇ ਥੱਲੇ। ਪੁਰਾਣੇ ਸਮੇਂ 'ਚ ਲੋਕ ਇੰਝ ਹੀ ਮੰਨਦੇ ਸਨ ਵੀ ਤਿੰਨ ਹੀ ਲੋਕ ਨੇ। ਤੇ ਬਾਣੀ ਵਿੱਚ ਜਦੋਂ ਮਹਾਰਾਜ ਜੀ ਨੇ ਤਿੰਨ ਲੋਕ ਸ਼ਬਦ ਵਰਤਿਆ, ਉਹਦਾ ਅਰਥ ਬਣਦਾ ਸਾਰਾ ਬ੍ਰਹਿਮੰਡ, ਸਾਰਾ ਸੰਸਾਰ। ਸੋ ਇੱਥੇ ਵੀ ਬਚਨ ਨੇ ਸਰਬਮਾਨ ਤ੍ਰਿਮਾਨ ਦੇਵ, ਸਾਰੇ ਉਸ ਨੂੰ ਮੰਨਦੇ ਨੇ, ਉਹਦਾ ਹੁਕਮ ਸਾਰੇ ਬ੍ਰਹਿਮੰਡ ਵਿੱਚ ਮੰਨਿਆ ਜਾ ਰਿਹਾ ਹੈ। ਤ੍ਰਿਮਾਨ ਦੇਵ ਪਰਮਾਤਮਾ ਐਸਾ ਦੇਵਤਾ ਹੈ, ਦੇਵ ਦਾ ਅਰਥ ਪ੍ਰਕਾਸ਼ ਸਰੂਪ ਵੀ ਹੁੰਦਾ ਹੈ। ਜੇ ਇੱਥੇ ਸਿੱਧਾ ਜਿਹਾ ਅਰਥ ਕਰ ਲਈਏ, ਵਾਹਿਗੁਰੂ ਐਸਾ ਦੇਵਤਾ ਹੈ ਜਿਹੜਾ ਤਿੰਨਾਂ ਲੋਕਾਂ ਦੇ ਵਿੱਚ ਮੰਨਿਆ ਜਾਂਦਾ ਹੈ। ਅਭੇਵ ਆਦ ਉਧਾਰ, ਅਭੇਵ, ਭੇਵ ਦਾ ਅਰਥ ਹੋ ਗਿਆ ਭੇਦ, ਤੇ ਅਗਲੇ ਪਾਸੇ ਐੜਾ ਅਗੇਤਰ ਲਾ ਕੇ ਸ਼ਬਦ ਬਣ ਗਿਆ ਅਭੇਵ। ਸਾਧ ਸੰਗਤ, ਅਭੇਵ ਦਾ ਅਰਥ ਬਣਦਾ ਜਿਸ ਦਾ ਆਪਾਂ ਭੇਦ ਨਾ ਪਾ ਸਕੀਏ। ਅਭੇਵ ਆਦ ਉਧਾਰ, ਆਦ ਦਾ ਅਰਥ ਹੈ ਆਦ ਤੋਂ ਹੀ, ਸ੍ਰਿਸ਼ਟੀ ਦੇ ਆਦ ਤੋਂ, ਜਦੋਂ ਦੁਨੀਆ ਵੀ ਨਹੀਂ ਸੀ ਪਰਮਾਤਮਾ ਉਦੋਂ ਵੀ ਸੀ। ਤੇ ਨਾਲ ਸ਼ਬਦ ਗੁਰੂ ਸਾਹਿਬ ਜੀ ਨੇ ਵਰਤਿਆ ਉਧਾਰ। ਉਧਾਰ ਸ਼ਬਦ ਦਾ ਅਰਥ ਹੈ ਜਿਹਦਾ ਦਿਲ ਬਹੁਤ ਵੱਡਾ ਹੈ, ਉਧਾਰ ਚਿੱਤ। ਜਦੋਂ ਧੱਦੇ ਦੇ ਨਾਲ ਸ਼ਬਦ ਆਉਂਦਾ ਉਧਾਰ, ਉਹਦਾ ਅਰਥ ਬਣਦਾ ਸਾਡਾ ਉਧਾਰ ਕਰਨ ਵਾਲਾ, ਸਾਡਾ ਭਲਾ ਕਰਨ ਵਾਲਾ, ਸਾਡਾ ਪਾਰ ਉਤਾਰਾ ਕਰਨ ਵਾਲਾ। ਜਦੋਂ ਦੱਦੇ ਦੇ ਨਾਲ ਆਉਂਦਾ ਸ਼ਬਦ ਉਧਾਰ, ਉਹਦਾ ਅਰਥ ਬਣਦਾ ਉਧਾਰ ਚਿੱਤ, ਵੱਡੇ ਦਿਲ ਵਾਲਾ, ਜਿਹੜਾ ਵੱਡੇ ਜਿਗਰੇ ਦਾ ਮਾਲਕ ਹੈ ਤੇ ਸਾਡੇ ਵਰਗਿਆਂ ਦੇ ਗੁਨਾਹਾਂ ਤੇ ਪਰਦਾ ਪਾ ਕੇ ਵੀ ਸਾਡੇ ਤੇ ਬਖਸ਼ਿਸ਼ ਕਰਦਾ ਹੈ। ਅੱਗੇ ਮਹਾਰਾਜ ਜੀ ਦੇ ਬਚਨ ਨੇ ਸਰਬ ਪਾਲਕ ਸਰਬ ਘਾਲਕ ਸਰਬ ਕੋ ਪੁਨ ਕਾਲ। ਸਰਬ ਪਾਲਕ, ਵਾਹਿਗੁਰੂ ਐਸੇ ਨੇ ਜਿਹੜੇ ਸਾਰਿਆਂ ਨੂੰ ਪਾਲਣ ਵਾਲੇ ਨੇ। ਸਰਬ ਪਾਲਕ, ਸਰਬ ਦਾ ਅਰਥ ਹੈ ਸਾਰਿਆਂ ਨੂੰ, ਪਾਲਕ ਸ਼ਬਦ ਦਾ ਅਰਥ ਹੈ ਪਾਲਣ ਵਾਲੇ। ਵਾਹਿਗੁਰੂ ਜੀ ਕੀ ਕਰਦੇ ਨੇ? ਸਾਰਿਆਂ ਨੂੰ ਪਾਲਦੇ ਨੇ। ਸਰਬ ਘਾਲਕ, ਘਾਲਕ ਦਾ ਅਰਥ ਹੈ ਨਾਸ਼ ਕਰਨ ਵਾਲੇ। ਉਹ ਸਾਰਿਆਂ ਦੇ ਪਾਲਣ ਕਰਤਾ ਵੀ ਨੇ ਤੇ ਸਾਰਿਆਂ ਦੇ ਨਾਸ਼ ਕਰਤਾ ਵੀ ਨੇ। ਉਸੇ ਨੇ ਬ੍ਰਹਿਮੰਡ ਸਾਜਿਆ, ਉਸੇ ਨੇ ਦੁਨੀਆ ਦਾ ਨਾਸ਼ ਕਰਨਾ ਹੈ। ਸਰਬ ਪਾਲਕ ਸਰਬ ਘਾਲਕ ਸਰਬ ਕੋ ਪੁਨ ਕਾਲ, ਸਾਰਿਆਂ ਨੂੰ ਪਾਲਦਾ ਹੈ, ਸਾਰਿਆਂ ਦਾ ਨਾਸ਼ ਕਰਦਾ ਹੈ। ਤੇ ਸਰਬ ਕੋ ਪੁਨ ਕਾਲ, ਕਾਲ ਦਾ ਅਰਥ ਵੀ ਹੈ ਮੌਤ, ਉਹ ਸਾਰਿਆਂ ਦਾ ਕਾਲ ਹੈ, ਸਾਰਿਆਂ ਦੀ ਮੌਤ ਹੈ।
ਜਤਰ ਤਤਰ ਬਿਰਾਜਹੀ, ਜਤਰ ਤਤਰ ਜਿੱਥੇ ਕਿੱਥੇ, ਭਾਵ ਹਰ ਇੱਕ ਜਗ੍ਹਾ ਤੇ ਹਰ ਇੱਕ ਸਥਾਨ ਤੇ, ਬਿਰਾਜਹੀ ਪਰਮਾਤਮਾ ਬਿਰਾਜਿਆ ਹੋਇਆ ਹੈ। ਅਵਧੂਤ ਰੂਪ ਰਸਾਲ, ਅਵਧੂਤ ਜਿਹੜਾ ਸੰਸਾਰ ਤੋਂ ਪਰੇ ਹੈ, ਸੰਸਾਰ ਵਿੱਚ ਰਹਿੰਦਾ ਪਰ ਦੁਨੀਆ ਵਿੱਚ ਰਹਿੰਦਾ ਹੋਇਆ ਵੀ ਦੁਨੀਆ ਤੋਂ ਅਵਧੂਤ ਹੈ, ਸੰਸਾਰ ਤੋਂ ਪਰੇ ਹੈ, ਸੰਸਾਰ ਤੋਂ ਵੱਖਰਾ ਤੇ ਨਿਰਲੇਪ ਹੈ। ਰੂਪ ਰਸਾਲ, ਉਹਦਾ ਰੂਪ ਐਸਾ ਹੈ ਜਿਹੜਾ ਰਸ ਦੇ ਨਾਲ ਭਰਿਆ ਹੋਇਆ। ਰਸਾਲ ਸ਼ਬਦ ਸਾਧ ਸੰਗਤ ਬਣਦਾ ਰਸ ਆਲੈ, ਰਸ ਦਾ ਘਰ, ਰਸ ਆਲੈ, ਆਲੈ ਮਤਲਬ ਘਰ, ਉਥੋਂ ਬਣਿਆ ਸ਼ਬਦ ਰਸਾਲ, ਰਸਾਂ ਦਾ ਘਰ। ਇਹਦੇ ਨਾਲ ਮਿਲਦੇ ਜੁਲਦੇ ਸ਼ਬਦ ਨੇ ਦਿਆਲ, ਕਿਰਪਾਲ, ਕਿਰਪਾਲ ਕਿਰਪਾ ਦਾ ਘਰ, ਦਇਆਲ ਦਇਆ ਦਾ ਘਰ। ਸੋ ਬਚਨ ਨੇ ਜਤਰ ਤਤਰ ਬਿਰਾਜਹੀ ਅਵਧੂਤ ਰੂਪ ਰਸਾਲ, ਪਰਮਾਤਮਾ ਜਿੱਥੇ ਕਿੱਥੇ ਹਰ ਜਗ੍ਹਾ ਤੇ ਬਿਰਾਜਿਆ ਹੋਇਆ ਹੈ, ਦੁਨੀਆ ਵਿੱਚ ਵਸ ਕੇ ਦੁਨੀਆ ਤੋਂ ਵੱਖਰਾ ਰਹਿੰਦਾ ਹੈ ਤੇ ਉਹ ਰਸਾਂ ਦਾ ਖਜ਼ਾਨਾ ਹੈ। ਅੱਗੇ ਮਹਾਰਾਜ ਜੀ ਦੇ ਬਚਨ ਨੇ, ਨਾਮ ਠਾਮ ਨਾ ਜਾਤ ਜਾ ਕਰ, ਰੂਪ ਰੰਗ ਨਾ ਰੇਖ। ਹਜ਼ੂਰ ਕਹਿੰਦੇ ਨਾਮ ਠਾਮ ਨਾ ਜਾਤ ਜਾ ਕਰ, ਪਰਮਾਤਮਾ ਦਾ ਕੋਈ ਇੱਕ ਨਾਮ ਨਹੀਂ ਅਸੀਂ ਦੱਸ ਸਕਦੇ ਕਿ ਪਰਮਾਤਮਾ ਦਾ ਆਹੀ ਇੱਕ ਨਾਮ ਹੈ। ਜਿਵੇਂ ਬੰਦੇ ਦਾ ਇੱਕ ਨਾਮ ਹੁੰਦਾ ਹੈ ਕਿ ਫਲਾਣੇ ਇਨਸਾਨ ਦਾ ਆਹ ਨਾਮ ਹੈ, ਇਹ ਫਲਾਣਾ ਸਿੰਘ ਹੈ ਜਾਂ ਫਲਾਣਾ ਰਾਮ ਹੈ, ਫਲਾਣਾ ਦਾਸ ਹੈ, ਫਲਾਣਾ ਖਾਨ ਹੈ, ਭਾਵ ਕਿ ਜੋ ਵੀ ਉਹਦੇ ਮਾਤਾ ਪਿਤਾ ਨੇ ਉਹਦਾ ਨਾਮ ਰੱਖ ਦਿੱਤਾ, ਇਨਸਾਨ ਦਾ ਇੱਕ ਬੱਝਾ ਹੋਇਆ ਨਾਮ ਹੋ ਗਿਆ। ਪਰ ਵਾਹਿਗੁਰੂ ਪਰਮੇਸ਼ਰ ਨੂੰ ਲੋਕਾਂ ਨੇ ਆਪਣੀ ਸਹੂਲਤ ਦੇ ਹਿਸਾਬ ਦੇ ਨਾਲ ਉਹਨੂੰ ਨਾਮ ਦਿੱਤੇ ਨੇ। ਕਿਸੇ ਨੇ ਉਹਨੂੰ ਰਮਿਆ ਹੋਇਆ ਵੇਖਿਆ ਤੇ ਰਾਮ ਕਹਿ ਦਿੱਤਾ, ਕਿਸੇ ਨੇ ਦੁਨੀਆ ਦਾ ਪਾਲਣ ਕਰਤਾ ਜਾਣਿਆ ਤੇ ਗੋਪਾਲ ਕਹਿ ਦਿੱਤਾ, ਕਿਸੇ ਨੇ ਇਹ ਵੇਖਿਆ ਕਿ ਪਰਮਾਤਮਾ ਪਤਿਤ ਲੋਕਾਂ ਨੂੰ ਪਾਵਨ ਕਰਦਾ ਤੇ ਪਤਿਤ ਪਾਵਨ ਕਹਿ ਦਿੱਤਾ, ਕਿਸੇ ਨੇ ਸੋਚਿਆ ਕਿ ਪਰਮਾਤਮਾ ਦਇਆ ਕਰਦਾ ਤੇ ਦਿਆਲ ਕਹਿ ਦਿੱਤਾ, ਕਿਰਪਾ ਕਰਦਾ ਤੇ ਕਿਰਪਾਲ ਕਹਿ ਦਿੱਤਾ। ਸੋ ਸਾਰੇ ਉਹਦੇ ਕਿਰਤਮ ਨਾਮ ਨੇ, ਪਰ ਉਹਦਾ ਕੋਈ ਇੱਕ ਬੰਦੇ ਦੀ ਤਰ੍ਹਾਂ ਮਿੱਥਿਆ ਹੋਇਆ ਨਾਮ ਨਹੀਂ ਹੈ। ਨਾਮ ਠਾਮ ਨਾ ਜਾਤ ਜਾ ਕਰ, ਨਾ ਨਾਮ ਤੇ ਨਾ ਹੀ ਠਾਮ, ਠਾਮ ਦਾ ਅਰਥ ਹੈ ਟਿਕਾਣਾ। ਪਰਮੇਸ਼ਰ ਦਾ ਕੋਈ ਇੱਕ ਪੱਕਾ ਟਿਕਾਣਾ ਨਹੀਂ ਅਸੀਂ ਕਹਿ ਸਕਦੇ ਪਰਮਾਤਮਾ ਇਸੇ ਗੁਰਦੁਆਰੇ ਵਿੱਚ ਰਹਿੰਦਾ ਜਾਂ ਪਰਮਾਤਮਾ ਇਸੇ ਇੱਕ ਮੰਦਿਰ ਵਿੱਚ ਰਹਿੰਦਾ, ਐਸੇ ਇੱਕ ਮਸਜਿਦ ਵਿੱਚ ਰਹਿੰਦਾ। ਇਹਨਾਂ ਭਰਮਾਂ ਤੋਂ ਤੇ ਸਤਿਗੁਰੂ ਨੇ ਸਾਨੂੰ ਬਾਹਰ ਕੱਢਿਆ। ਧਰਮ ਸਥਾਨ ਜਿੰਨੇ ਨੇ ਉਹ ਧਰਮ ਸਿੱਖਣ ਵਾਸਤੇ ਨੇ, ਜਿੱਥੇ ਆ ਕੇ ਇਨਸਾਨ ਨੇ ਧਰਮ ਦੇ ਗੁਣਾਂ ਨੂੰ ਗ੍ਰਹਿਣ ਕਰਨਾ ਹੈ, ਇਹ ਵਿਚਾਰ ਸਿੱਖਣੀ ਹੈ ਕਿ ਮੈਂ ਆਪਣੀ ਜ਼ਿੰਦਗੀ ਵਿੱਚ ਧਰਮ ਕਿਵੇਂ ਕਮਾ ਸਕਦਾ ਤੇ ਸਮਾਜ ਦੀ ਸੇਵਾ ਕਿਵੇਂ ਕਰ ਸਕਦਾ। ਧਾਰਮਿਕ ਸਥਾਨਾਂ ਬਾਰੇ ਇਹ ਭਰਮ ਨਹੀਂ ਪਾਲਣਾ ਕਿ ਧਾਰਮਿਕ ਸਥਾਨਾਂ ਵਿੱਚ ਰੱਬ ਰਹਿੰਦਾ, ਉਹ ਸਾਰੇ ਬ੍ਰਹਿਮੰਡ ਵਿੱਚ ਹੀ ਹੈ। ਧਾਰਮਿਕ ਸਥਾਨ ਧਰਮ ਸਿੱਖਣ ਦੀ ਜਗ੍ਹਾ ਨੇ। ਸੋ ਮਹਾਰਾਜ ਜੀ ਦਾ ਬਚਨ ਹੈ, ਨਾਮ ਠਾਮ ਨਾ ਜਾਤ ਜਾ ਕਰ, ਰੂਪ ਰੰਗ ਨਾ ਰੇਖ।
ਹਜ਼ੂਰ ਫਰਮਾਉਂਦੇ, ਪਰਮਾਤਮਾ ਦਾ ਕੋਈ ਇੱਕ ਨਾਮ ਨਹੀਂ, ਇੱਕ ਟਿਕਾਣਾ ਨਹੀਂ, ਕੋਈ ਜਾਤ ਨਹੀਂ। ਇਹ ਨਹੀਂ ਕਿਹਾ ਜਾ ਸਕਦਾ ਪਰਮਾਤਮਾ ਫਲਾਣੀ ਜਾਤ ਦਾ ਹੈ। ਨਾਮ ਠਾਮ ਨਾ ਜਾਤ ਜਾ ਕਰ, ਉਹਦਾ ਕੋਈ ਨਾਮ ਨਹੀਂ, ਕੋਈ ਟਿਕਾਣਾ ਨਹੀਂ, ਕੋਈ ਜਾਤ ਨਹੀਂ। ਰੂਪ ਰੰਗ ਨਾ ਰੇਖ, ਉਹਦਾ ਕੋਈ ਇੱਕ ਮਿੱਥਿਆ ਹੋਇਆ ਰੂਪ ਨਹੀਂ, ਜਿਵੇਂ ਬੰਦੇ ਦਾ ਹੁੰਦਾ ਹੈ, ਫਲਾਣਾ ਇਨਸਾਨ ਗੋਰੇ ਰੰਗ ਦਾ ਹੈ ਜਾਂ ਇਹ ਇਨਸਾਨ ਕਾਲੇ ਰੰਗ ਦਾ ਹੈ। ਪਰਮਾਤਮਾ ਦਾ ਤੇ ਕੋਈ ਸਰੀਰ ਹੀ ਨਹੀਂ, ਉਹਦਾ ਕੋਈ ਰੂਪ ਰੰਗ ਵੀ ਨਹੀਂ ਹੈ। ਰੇਖ ਦਾ ਅਰਥ ਹੋ ਗਿਆ ਸਰੀਰ ਤੇ ਕੋਈ ਨਿਸ਼ਾਨ। ਜਿਵੇਂ ਬੰਦੇ ਬਾਰੇ ਆਪਾਂ ਪਹਿਚਾਣ ਦੱਸ ਦਿੰਦੇ ਆ, ਫਲਾਣੇ ਬੰਦੇ ਦੇ ਮੱਥੇ ਦੇ ਉੱਪਰ ਸੱਟ ਦਾ ਨਿਸ਼ਾਨ ਹੈ, ਫਲਾਣੇ ਦੇ ਹੱਥ ਦੇ ਉੱਪਰ ਕੋਈ ਜਲੇ ਹੋਏ ਦਾ ਨਿਸ਼ਾਨ ਹੈ। ਮਨੁੱਖ ਦੇ ਸਰੀਰ ਤੇ ਨਿਸ਼ਾਨ ਹੋ ਸਕਦਾ ਹੈ ਕਿਉਂਕਿ ਸਰੀਰ ਦਾ ਆਧਾਰ ਨਹੀਂ, ਪਰ ਪਰਮਾਤਮਾ ਜਿਹਦਾ ਕੋਈ ਸਰੀਰ ਨਹੀਂ, ਉਹਦਾ ਕੋਈ ਰੇਖ ਵੀ ਨਹੀਂ, ਕੋਈ ਨਿਸ਼ਾਨ ਵੀ ਨਹੀਂ। ਨਾਮ ਠਾਮ ਨਾ ਜਾਤ ਜਾ ਕਰ, ਰੂਪ ਰੰਗ ਨਾ ਰੇਖ। ਆਦ ਪੁਰਖ ਉਦਾਰ ਮੂਰਤ, ਅਜੋਨ ਆਦ ਅਸੇਖ। ਹਜ਼ੂਰ ਫਰਮਾਉਂਦੇ, ਆਦ ਪੁਰਖ ਉਧਾਰ ਮੂਰਤ, ਆਦ ਜਿਹੜਾ ਦੁਨੀਆ ਦੇ ਆਦ ਤੋਂ ਹੈ, ਪੁਰਖ ਜਿਹੜਾ ਸਾਰਿਆਂ ਵਿੱਚ ਵਸਿਆ ਹੋਇਆ ਹੈ, ਉਧਾਰ ਮੂਰਤ ਜਿਹਦੀ ਮੂਰਤ, ਜਿਹਦੀ ਪਰਸਨੈਲਿਟੀ, ਸ਼ਖਸੀਅਤ ਐਸੀ ਹੈ, ਉਹ ਸਾਰਿਆਂ ਤੇ ਕਿਰਪਾ ਕਰਦਾ ਹੈ, ਉਹਦਾ ਹਿਰਦਾ ਬੜਾ ਵੱਡਾ ਹੈ। ਉਧਾਰ ਦੱਦੇ ਨਾਲ, ਜਿਵੇਂ ਪਹਿਲਾਂ ਆਪਾਂ ਵਿਚਾਰ ਕੀਤੀ, ਜੇ ਧੱਦੇ ਨਾਲ ਹੋਵੇ ਉਧਾਰ, ਫਿਰ ਇਹਦਾ ਅਰਥ ਬਣਦਾ ਉਧਾਰ ਕਰਨ ਵਾਲਾ, ਪਾਰ ਉਤਾਰਾ ਕਰਨ ਵਾਲਾ। ਜੇ ਦੱਦੇ ਨਾਲ ਆਵੇ ਉਧਾਰ, ਇਹਦਾ ਅਰਥ ਬਣਦਾ ਵੱਡੇ ਜਿਗਰੇ ਵਾਲਾ, ਵੱਡੇ ਦਿਲ ਵਾਲਾ। ਆਦ ਪੁਰਖ ਉਦਾਰ ਮੂਰਤ, ਅਜੋਨ ਆਦ ਅਸੇਖ। ਉਦਾਰ ਮੂਰਤ ਵੱਡੇ ਜਿਗਰੇ ਵਾਲਾ ਹੈ, ਅਜੋਨ ਜਿਹੜਾ ਜੂਨਾਂ ਦੇ ਵਿੱਚ ਨਹੀਂ ਆਉਂਦਾ ਹੈ। ਆਦ ਅਸੇਖ, ਆਦ ਸ਼ਬਦ ਦਾ ਅਰਥ ਸਾਧ ਸੰਗਤ ਵਿਦਵਾਨਾਂ ਨੇ ਕੀਤਾ ਜਿਹੜਾ ਦੁਨੀਆ ਦਾ ਆਦ ਹੈ, ਸ੍ਰਿਸ਼ਟੀ ਦਾ ਆਦ। ਇਹ ਸ਼ਬਦ ਕਈ ਵਾਰੀ ਮਹਾਰਾਜ ਸੱਚੇ ਪਾਤਸ਼ਾਹ ਤੇ ਵਰਤ ਚੁੱਕੇ ਨੇ। ਸੋ ਦੋ ਸ਼ਬਦ ਨੇ, ਇੱਕ ਆਦ ਤੇ ਇੱਕ ਅਨਾਦ। ਜੇ ਆਦ ਆਵੇ ਇਹਦਾ ਅਰਥ ਹੈ ਆਰੰਭ, ਜੇ ਅਨਾਦ ਆਵੇ ਇਹਦਾ ਅਰਥ ਹੈ ਜਿਹਦਾ ਕੋਈ ਆਰੰਭ ਨਹੀਂ। ਦੁਨੀਆ ਦਾ ਆਦ ਪਰਮੇਸ਼ਰ ਹੈ, ਪਰ ਪਰਮੇਸ਼ਰ ਖੁਦ ਅਨਾਦ ਹੈ ਕਿਉਂਕਿ ਉਹਦਾ ਕੋਈ ਆਦ ਨਹੀਂ। ਸੋ ਬਚਨ ਨੇ ਅਜੋਨ ਆਦ ਅਸੇਖ। ਵਾਹਿਗੁਰੂ ਪਰਮਾਤਮਾ ਜੀ ਜਿਹੜੇ ਸ੍ਰਿਸ਼ਟੀ ਦੇ ਆਦ ਨੇ, ਸਾਰਿਆਂ 'ਚ ਵਿਆਪਕ ਨੇ, ਵੱਡੇ ਜਿਗਰੇ ਦੇ ਮਾਲਕ ਨੇ, ਜੂਨਾਂ ਵਿੱਚ ਨਹੀਂ ਆਉਂਦੇ। ਤੇ ਮਹਾਰਾਜ ਕਹਿੰਦੇ ਅਸੇਖ, ਅਸੇਖ ਦਾ ਅਰਥ ਹੈ ਜਿਹਦੇ ਬਾਰੇ ਜਿੰਨਾ ਮਰਜ਼ੀ ਕਹਿ ਲਈਏ ਫਿਰ ਵੀ ਸਾਡੇ 'ਚ ਕੋਈ ਨਾ ਕੋਈ ਕਮੀ ਰਹਿ ਹੀ ਜਾਣੀ ਹੈ। ਅਸੇਖ ਦਾ ਅਰਥ ਜਿਹਦੇ ਬਾਰੇ ਪੂਰਾ ਨਹੀਂ ਕਿਹਾ ਜਾ ਸਕਦਾ, ਜਿਹਦੇ ਬਾਰੇ ਗੱਲ ਕਹਿੰਦਿਆਂ ਕਹਿੰਦਿਆਂ ਫਿਰ ਬੰਦੇ ਦੇ ਮਨ ਵਿੱਚ ਆਵੇ ਨਹੀਂ ਗੱਲ ਪੂਰੀ ਨਹੀਂ ਕੀਤੀ ਜਾ ਸਕੀ, ਉਹਨੂੰ ਕਹਿੰਦੇ ਅਸੇਖ। ਅੱਗੇ ਬਚਨ ਨੇ, ਦੇਸ ਔਰ ਨਾ ਭੇਸ ਜਾ ਕਰ, ਰੂਪ ਰੇਖ ਨਾ ਰਾਗ।
ਪਰਮਾਤਮਾ ਦਾ ਕੋਈ ਇੱਕ ਮਿੱਥਿਆ ਹੋਇਆ ਦੇਸ਼ ਨਹੀਂ, ਉਸ ਵਾਹਿਗੁਰੂ ਪਰਮਾਤਮਾ ਦਾ ਕੋਈ ਇੱਕ ਮਿੱਥਿਆ ਹੋਇਆ ਭੇਸ ਨਹੀਂ, ਕੋਈ ਰੂਪ ਨਹੀਂ, ਕੋਈ ਉਹਦੇ ਸਰੀਰ ਤੇ ਰੇਖ ਦਾ ਅਰਥ ਹੈ ਨਿਸ਼ਾਨ ਨਹੀਂ, ਤੇ ਰਾਗ ਸ਼ਬਦ ਦਾ ਅਰਥ ਹੈ ਮੋਹ, ਉਸ ਪਰਮਾਤਮਾ ਨੂੰ ਕੋਈ ਮੋਹ ਵੀ ਨਹੀਂ। ਦੇਸ ਔਰ ਨਾ ਭੇਸ ਜਾ ਕਰ ਰੂਪ ਰੇਖ ਨਾ ਰਾਗ, ਜਤਰ ਤਤਰ ਦਿਸ਼ਾ ਵਿਸਾ ਹੋਏ ਫੈਲਿਓ ਅਨੁਰਾਗ। ਵਿਸ਼ਰਾਮਾਂ ਦਾ ਆਪਾਂ ਧਿਆਨ ਦੇਈ ਜਾਣਾ। ਜਤਰ ਤਤਰ ਦਿਸ਼ਾ ਵਿਸਾ, ਵਿਸਾ ਸ਼ਬਦ ਤੇ ਵਿਸ਼ਰਾਮ ਹੈ। ਜਤਰ ਤਤਰ ਮਤਲਬ ਹਰ ਪਾਸੇ, ਹਰ ਹਰ ਜਗ੍ਹਾ ਤੇ, ਦਿਸ਼ਾ ਵਿਸਾ ਹਰੇਕ ਦਿਸ਼ਾ ਦੇ ਵਿੱਚ, ਹਰੇਕ ਸਥਾਨ ਤੇ, ਹੋਏ ਫੈਲਿਓ ਅਨੁਰਾਗ, ਉਹ ਪਰਮਾਤਮਾ ਪਿਆਰ ਦਾ ਸਰੂਪ ਬਣ ਕੇ ਫੈਲਿਆ ਹੋਇਆ ਹੈ। ਭਾਵ ਹਰ ਦਿਸ਼ਾ ਵਿੱਚ, ਹਰ ਜਗ੍ਹਾ ਤੇ, ਹਰ ਸਥਾਨ ਤੇ ਵਾਹਿਗੁਰੂ ਜੀ ਪਰਮਾਤਮਾ ਜੀ ਇੱਕ ਪ੍ਰੇਮ ਦਾ ਸਰੂਪ ਬਣ ਕੇ ਫੈਲੇ ਹੋਏ ਨੇ। ਦੇਸ ਔਰ ਨਾ ਭੇਸ ਜਾ ਕਰ ਰੂਪ ਰੇਖ ਨਾ ਰਾਗ, ਜਤਰ ਤਤਰ ਦਿਸ਼ਾ ਵਿਸਾ ਹੋਏ ਫੈਲਿਓ ਅਨੁਰਾਗ। ਅਗਲੇ ਪਦੇ ਵਿੱਚ ਮਹਾਰਾਜ ਦੇ ਬਚਨ ਨੇ, ਨਾਮ ਕਾਮ ਵਿਹੀਨ ਪੇਖਤ ਧਾਮ ਹੂੰ ਨਹਿ ਜਾਹੇ। ਨਾਮ ਕਾਮ ਵਿਹੀਨ, ਨਾਮ ਦਾ ਅਰਥ ਹੋ ਗਿਆ ਕਿਸੇ ਨਾਮ ਤੋਂ ਸਖਣਾ, ਉਹਦਾ ਕੋਈ ਇੱਕ ਮਿੱਥਿਆ ਹੋਇਆ ਨਾਮ ਨਹੀਂ, ਤੇ ਕਾਮ ਦਾ ਅਰਥ ਹੋ ਗਿਆ ਕਾਮਨਾ, ਅੰਦਰ ਦੀਆਂ ਵਾਸ਼ਨਾਵਾਂ। ਵਾਹਿਗੁਰੂ ਪਰਮਾਤਮਾ ਨੂੰ ਕੋਈ ਵਾਸ਼ਨਾ ਨਹੀਂ, ਉਹਦੇ ਮਨ ਵਿੱਚ ਕੋਈ ਕਾਮਨਾ ਨਹੀਂ, ਤੇ ਨਾ ਹੀ ਵਾਹਿਗੁਰੂ ਪਰਮਾਤਮਾ ਦਾ ਕੋਈ ਨਾਮ ਹੈ। ਨਾਮ ਕਾਮ ਵਿਹੀਨ, ਵਿਹੀਨ ਦਾ ਅਰਥ ਹੋ ਗਿਆ ਨਾਮ ਤੇ ਕਾਮਨਾਵਾਂ ਤੋਂ ਸਖਣਾ। ਨਾਮ ਕਾਮ ਵਿਹੀਨ ਪੇਖਤ, ਪੇਖਤ ਸ਼ਬਦ ਤੇ ਆਪਾਂ ਪੂਰਾ ਵਿਸ਼ਰਾਮ ਦਵਾਂਗੇ। ਨਾਮ ਕਾਮ ਵਿਹੀਨ ਪੇਖਤ, ਉਹਨੂੰ ਵੇਖਿਆ ਜਾਂਦਾ ਹੈ ਕਿ ਉਸ ਵਾਹਿਗੁਰੂ ਪਰਮਾਤਮਾ ਦਾ ਕੋਈ ਇੱਕ ਨਾਮ ਨਹੀਂ, ਉਸ ਵਾਹਿਗੁਰੂ ਅਕਾਲ ਪੁਰਖ ਪਰਮਾਤਮਾ ਨੂੰ ਕੋਈ ਕਾਮਨਾ ਵੀ ਨਹੀਂ। ਧਾਮ ਹੂੰ ਨਹਿ ਜਾਹੇ, ਧਾਮ ਦਾ ਅਰਥ ਹੋ ਗਿਆ ਘਰ, ਟਿਕਾਣਾ, ਰਹਿਣ ਦੀ ਜਗ੍ਹਾ। ਧਾਮ ਹੂੰ ਨਹਿ ਜਾਹੇ, ਉਸ ਪਰਮਾਤਮਾ ਦਾ ਕੋਈ ਧਾਮ ਨਹੀਂ, ਕੋਈ ਘਰ ਨਹੀਂ, ਕੋਈ ਟਿਕਾਣਾ ਨਹੀਂ, ਭਾਵ ਉਹ ਸਾਰੇ ਸੰਸਾਰ ਵਿੱਚ ਹੀ। ਸਰਬ ਮਾਨ ਸਰਬੱਤਰ ਮਾਨ ਸਦੈਵ ਮਾਨਤ ਤਾਹੇ। ਸਰਬ ਮਾਨ ਉਹ ਸਾਰਿਆਂ ਦੁਆਰਾ ਮੰਨਿਆ ਜਾਂਦਾ ਹੈ, ਸਾਰੇ ਉਹਨੂੰ ਮੰਨਦੇ ਨੇ। ਸਰਬੱਤਰ ਮਾਨ ਸਾਰੀਆਂ ਥਾਵਾਂ ਤੇ ਮੰਨਿਆ ਜਾਂਦਾ ਹੈ। ਸਦੈਵ ਮਾਨਤ ਤਾਹੇ, ਸਦੈਵ ਦਾ ਅਰਥ ਹੋ ਗਿਆ ਹਮੇਸ਼ਾ, ਹਮੇਸ਼ਾ ਸਾਰੇ ਉਸੇ ਨੂੰ ਹੀ ਮੰਨਦੇ ਨੇ। ਏਕ ਮੂਰਤ ਅਨੇਕ ਦਰਸ਼ਨ ਕੀਨ ਰੂਪ ਅਨੇਕ। ਏਕ ਮੂਰਤ ਹੈ ਪਰਮਾਤਮਾ ਇੱਕ ਰੂਪ ਹੀ, ਭਾਵ ਕਿ ਇੱਕ ਹੀ ਹੈ, ਬਹੁਤੇ ਨਹੀਂ। ਅਨੇਕ ਦਰਸ਼ਨ, ਪਰ ਇਸ ਅਨੇਕ ਸੰਸਾਰ ਦੇ ਵਿੱਚੋਂ ਉਸ ਇੱਕ ਦੇ ਹੀ ਸਾਨੂੰ ਦਰਸ਼ਨ ਹੋ ਰਹੇ ਨੇ। ਭਾਵ ਕਿ ਸੰਸਾਰ ਚਾਹੇ ਅਨੇਕ ਹੈ, ਧਰਤੀ ਵਰਗੇ ਅਨੇਕਾਂ ਧਰਤੀਆਂ ਨੇ, ਸੂਰਜ ਵਰਗੇ ਅਨੇਕਾਂ ਸੂਰਜ ਨੇ, ਫੁੱਲ ਵਰਗੇ ਅਨੇਕਾਂ ਫੁੱਲ ਨੇ, ਸਮੁੰਦਰ ਵਰਗੇ ਅਨੇਕਾਂ ਸਮੁੰਦਰ ਨੇ, ਏਡਾ ਵੱਡਾ ਬ੍ਰਹਿਮੰਡ, ਅਨੇਕਤਾ। ਪਰ ਇਹ ਅਨੇਕਤਾ ਇੱਕ ਤੋਂ ਪੈਦਾ ਹੋਈ ਹੈ, ਭਾਵ ਇਹ ਕਿ ਇਸ ਅਨੇਕਤਾ ਵਿੱਚੋਂ ਇੱਕ ਹੀ ਵਸਿਆ ਹੋਇਆ ਹੈ। ਏਕ ਮੂਰਤ ਅਨੇਕ ਦਰਸ਼ਨ, ਹੈ ਇੱਕ ਰੂਪ ਪਰ ਅਨੇਕਾਂ ਦੇ ਵਿੱਚੋਂ ਇੱਕ ਦੇ ਦਰਸ਼ਨ ਹੋ ਰਹੇ ਨੇ। ਕੀਨ ਰੂਪ ਅਨੇਕ, ਪਰਮਾਤਮਾ ਨੇ ਆਪਣੇ ਅਨੇਕਾਂ ਰੂਪ ਬਣਾ ਲਏ ਨੇ, ਭਾਵ ਕਿ ਸਾਰੇ ਰੂਪ ਉਸੇ ਦੇ ਹੀ ਨੇ।
ਖੇਲ ਖੇਲ ਅਖੇਲ ਖੇਲਣ, ਅੰਤ ਕੋ ਫਿਰ ਏਕ। ਖੇਲ ਖੇਲ ਦੁਨੀਆ ਦੀ ਖੇਡ ਖੇਡ ਕੇ, ਅਖੇਲ ਖੇਲਣ, ਖੇਲ ਦੇ ਅਗਲੇ ਪਾਸੇ ਐੜਾ ਸ਼ਬਦ ਲਾ ਕੇ ਮਹਾਰਾਜ ਜੀ ਨੇ ਸ਼ਬਦ ਬਣਾਤਾ ਅਖੇਲ। ਅਖੇਲ ਦਾ ਅਰਥ ਹੋ ਗਿਆ ਖੇਡ ਤੋਂ ਉਲਟਾ, ਭਾਵ ਕਿ ਨਾ ਖੇਡਣਾ ਜਾਂ ਕਹੀਏ ਖੇਡ ਨੂੰ ਉਜਾੜ ਦੇਣਾ। ਮਹਾਰਾਜ ਜੀ ਨੇ ਫਰਮਾਇਆ ਖੇਲ ਖੇਲ ਅਖੇਲ ਖੇਲਣ। ਪਹਿਲਾਂ ਪਰਮਾਤਮਾ ਨੇ ਦੁਨੀਆ ਦੀ ਖੇਡ ਖੇਡੀ, ਸੰਸਾਰ ਬਣਾਇਆ, ਦੁਨੀਆ ਨੂੰ ਪੈਦਾ ਕੀਤਾ, ਉਹਦੇ ਤੋਂ ਬਾਅਦ ਸੰਸਾਰ ਨੂੰ ਮਿਟਾ ਦਿੱਤਾ। ਸੋ ਖੇਡ ਤਿਆਰ ਕੀਤੀ, ਫਿਰ ਖੇਡ ਨੂੰ ਉਜਾੜਿਆ, ਦੁਨੀਆ ਬਣਾਈ, ਸੰਸਾਰ ਦਾ ਨਾਸ਼ ਵੀ ਕੀਤਾ। ਖੇਲ ਖੇਲ ਅਖੇਲ ਖੇਲਣ, ਅੰਤ ਕੋ ਫਿਰ ਏਕ। ਦੁਨੀਆ ਪੈਦਾ ਕਰਨ ਤੋਂ ਪਹਿਲਾਂ ਵੀ ਮਹਾਰਾਜ ਕਹਿੰਦੇ ਇਕੱਲਾ ਹੀ ਸੀ, ਤੇ ਜਦੋਂ ਸੰਸਾਰ ਉਹਨੇ ਸਮੇਟ ਲਿਆ, ਦੁਨੀਆ ਖਤਮ ਕਰ ਦਿੱਤੀ, ਅੰਤ ਕੋ ਫਿਰ ਏਕ, ਅਖੀਰ ਨੂੰ ਫਿਰ ਇਕੱਲੇ ਨੇ ਰਹਿ ਜਾਣਾ। ਸਰਬੱਤ ਸੰਗਤਾਂ ਨੂੰ ਬੇਨਤੀ ਹੈ ਜੀ, ਅਗਰ ਆਪ ਜੀ ਨੂੰ ਇਹ ਕਾਰਜ ਪਸੰਦ ਆ ਰਿਹਾ ਹੈ ਤੇ ਆਪ ਜੀ ਕਿਰਪਾਲਤਾ ਕਰਕੇ ਜਰੂਰ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ, ਜ਼ਿਆਦਾ ਤੋਂ ਜ਼ਿਆਦਾ ਸੰਗਤਾਂ ਦੇ ਨਾਲ ਆਪ ਜੀ ਵੀਡੀਓ ਨੂੰ ਸ਼ੇਅਰ ਕਰੋ, ਤਾਂ ਕਿ ਵੱਧ ਤੋਂ ਵੱਧ ਜੋ ਸੰਗਤਾਂ ਨੇ ਉਹ gurbani ਦੇ ਉਚਾਰਨ ਅਤੇ gurbani ਦੀ ਵਿਆਖਿਆ ਦੇ ਇਸ ਉਪਰਾਲੇ ਤੋਂ ਲਾਹਾ ਪ੍ਰਾਪਤ ਕਰ ਸਕਣ। ਆਪ ਸਾਰਿਆਂ ਦਾ ਧੰਨਵਾਦ ਜੀ। ਆਓ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।